ਤੇ ਜੇ ਕਿਸੇ ਮਾਲਵੇ ਕਿਸੇ ਨੂੰ ਪਤਾ ਵੀ ਆ ਜਿਹੜੀ ਪੱਤਾ ਜਿਹੜਾ ਮੂੰਗੀ ਦਾ ਆ, ਇਹਨੂੰ ਕਿਹੜੀ ਪ੍ਰੋਬਲਮ ਪੈ ਗਈ ਆ?
ਲਾਗੇ ਕਰਕੇ ਦਿਖਾਓ ਮਾੜਾ ਜਿਹਾ। ਇੱਕ ਮਿੰਟ, ਇੱਕ ਮਿੰਟ।
ਇਹ ਤੁਸੀਂ ਦੱਸੋ ਵੀ ਗਰਮੀ ਨਾਲ ਪ- ਪੱਤਾ ਜਾਂ ਉੱਤੋਂ ਸੜਦਾ ਝੁਲਸ ਹੋ ਗਿਆ ਤੇ ਜਾਂ ਜਾਂ ਕਹੋ ਕਿ ਇਹ ਤੇਲਾ ਆ ਚਿੱਟਾ ਜਾਂ ਹਰਾ ਤੇਲਾ ਨਾ।
ਅੱਧਾ ਸੁੱਕਾ ਤੇ ਅੱਧਾ ਖਰਾਬ ਜਿਹਾ ਨਾ।
ਤੇ ਇੱਥੇ ਤੁਹਾਨੂੰ ਰੱਖ ਕੇ ਦਿਖਾਉਂਦੇ ਆ, ਅੱਧਾ ਸੁੱਕਾ ਆ ਤੇ ਅੱਧਾ ਹਰਾ ਆ।
ਆ ਦੇਖੋ ਜੀ।
ਇਹ ਜਾਂ ਤਾਂ ਫਿਰ ਗਰਮੀ ਨਾਲ ਹੋਊਗਾ ਤੇ ਜਾਂ ਇਹ ਕੋਈ ਝੁਲਸ ਹੋ ਗਿਆ, ਕਿਹੜੀ ਚੀਜ਼ ਹੋਊਗੀ ਦੱਸਿਓ ਮਾੜਾ ਕਮੈਂਟ ਕਰਕੇ ਮੈਨੂੰ ਕਿਹੜੀ।
ਕਮੈਂਟ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Sukh vlogs Boparai channel ਤੇ ਤੁਹਾਡਾ ਸਵਾਗਤ ਹੈ। YouTube family ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਕੈਨੇਡਾ, ਅਮਰੀਕਾ ਵਾਲੇ ਔਰ ਇਟਲੀ ਵਾਲਿਆਂ ਨੂੰ ਤਹਿ ਦਿਲੋਂ ਸਤਿ ਸ਼੍ਰੀ ਅਕਾਲ। ਇੰਡੀਆ ਵਾਲਿਆਂ ਨੂੰ ਜਿਹੜੇ ਸਾਡੇ ਬਲੌਗ ਦੇਖਦੇ ਆ, ਪਸੰਦ ਕਰਦੇ ਆ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਜੀ। ਅੱਜ ਤਰੀਕ ਹੈਗੀ ਹੈ ਨੌ ਤੇ ਦਿਨ ਹੈਗਾ ਅੱਜ ਸੋਮਵਾਰ ਤੇ ਪੌਣੇ ਕੁ ਸੱਤ ਦਾ ਟਾਈਮ ਆ ਤੇ ਘਰ ਦੇ ਕੰਮਕਾਰ ਆਪਾਂ ਛੱਡਦੇ ਹੋਏ ਖੂਹ ਤੇ ਆਏ ਆ ਤੇ ਨਾਲ ਥੋੜ੍ਹੀ ਹੈਲਪ ਕਰਾ ਲਈ ਡਾਕਟਰ ਸਾਹਿਬ ਦੇ ਤੇ ਉਹਨਾਂ ਨੇ ਮੋੜਿਆ ਪਾਣੀ ਤੇ ਮੇਰਾ ਖਿਆਲ ਪੱਠਿਆਂ ਨੂੰ ਪਾਣੀ ਮੋੜਿਆ, ਪ- ਪੱਠੇ ਸੁੱਕਦੇ ਬਹੁਤ, ਗਰਮੀ ਬਹੁਤ ਜ਼ਿਆਦਾ ਪੈ ਰਹੀ ਆ। ਤੇ ਸਵੇਰੇ ਸ਼ਾਮ ਜਿਹੜਾ ਕੰਮ ਹੋ ਜਵੇ ਹੋ ਜਵੇ ਤੇ ਦੁਪਹਿਰ ਨੂੰ ਇੰਨਾ ਮਤਲਬ ਧੁੱਪ ਦਾ ਅਹ, ਕਹਿਰ ਹੁੰਦਾ ਹੈ, ਜਾਣੀ ਕਹਿ ਲਓ ਹਨਾ ਵੀ ਬਾਹਰ ਨਿਕਲਣ ਨੂੰ ਜੀਅ ਨਹੀਂ ਕਰਦਾ ਹੈਗਾ ਵੀ ਇੰਨੀ ਧੁੱਪ ਹੁੰਦੀ ਆ। ਤੇ ਸਵੇਰੇ ਸਵੇਰੇ ਲਿਆ ਲਾਹਾ ਕੰਮ ਕਰਦਾ ਤੇ ਤੁਹਾਨੂੰ ਪਤਾ ਵੀ ਇਹ ਛੁੱਟੀਆਂ ਹੈਗੀਆਂ, ਬੱਚੇ ਇਹਨਾਂ ਨੂੰ ਹੁੰਦਾ ਵੀ ਚਲੋ ਅਸੀਂ ਸੌਂ ਲਈਏ ਜਾਂ ਕਿੱਦਾਂ ਹਨਾ, ਵੀ ਚਲ ਖਾ ਪੀ ਲਈਏ। ਚਲੋ ਖਾਣਾ ਪੀਣਾ ਚਲੋ ਹੈਗਾ, ਬੱਚੇ ਘਰ ਕੁਛ ਨਾ ਕੁਛ ਬਣਾ ਕੇ ਖਾਈ ਜਾਈਦਾ ਰਹਿੰਦਾ ਨਾ, ਨਾਲ ਸਾਡਾ ਵੀ ਨਾਲ ਸਰ ਜਾਂਦਾ, ਉਹਦਾ ਘੋਲ ਹੋ ਜਾਂਦੀ ਆ। ਦੇਖੋ ਛੁੱਟੀਆਂ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਮੇਰੇ ਭੈਣ ਭਰਾ ਵੀ ਕਿਹੜੇ ਛੁੱਟੀਆਂ ਕੱਟਣ ਜਾਂਦੇ ਹੁੰਦੇ ਸੀਗੇ ਜਦੋਂ ਉਹਨਾਂ ਦੇ ਟਾਈਮ ਹੁੰਦੇ ਸੀਗੇ ਨਾ। ਹੁਣ ਤਾਂ ਕੋਈ ਜਾਂਦਾ ਨਹੀਂ, ਹੁਣ ਤਾਂ ਨਿਆਣੇ ਆਪਣੇ ਜਿੱਦਾਂ ਕਹ ਲਓ ਘਰੇ ਰਹਿੰਦੇ ਆ ਤੇ ਨਹੀਂ ਜਾਂਦਾ ਕੋਈ ਹੈਗਾ ਨਾ। ਤੇ ਪਹਿਲੇ ਸਮਿਆਂ 'ਚ ਲੋਕੀ ਜਾਂਦੇ ਹੁੰਦੇ ਸੀਗੇ, ਜਾਣੀ ਜਿੱਦਾਂ ਮੈਂ ਮੈਂ ਆਪਣੀ ਗੱਲ ਕਰਦੀ ਹਾਂ, ਮੈਂ ਆਪਣੇ ਨਾਨਕਿਆਂ, ਇੱਕ ਸਾਲ ਨਾਨਕਿਆਂ ਦੇ ਜਾਣਾ, ਫਿਰ ਮਾਸੀਆਂ ਦੇ ਜਾਣਾ, ਮਾਮਿਆਂ ਦੇ, ਭੂਆ ਦੇ ਹੈ ਨਾ, ਤੇ ਜਾਈਦਾ ਹੁੰਦਾ ਸੀਗਾ ਤੇ ਕੋਈ ਸਾਲ ਨਹੀਂ ਸੀ ਖਾਲੀ ਹੁੰਦਾ ਤੇ ਜਾਈਦਾ ਹੁੰਦਾ ਸੀਗਾ, ਬੜੀ ਮਸਤੀ ਹੁੰਦੀ ਸੀਗੀ। ਤੇ ਕਿਉਂ ਜਿਹੜੇ ਮਾਮਿਆਂ ਦੇ ਨਿਆਣੇ ਹੁੰਦੇ ਸੀਗੇ, ਮਾਸੀਆਂ ਦੇ, ਉਹ ਹਾਣ ਪਰਵਾਣੀ ਹੁੰਦੇ ਸੀਗੇ, ਬਹੁਤ ਮਸਤੀ ਕਰੀਦੀ ਹੁੰਦੀ ਸੀ, ਬਹੁਤ ਸੋਹਣਾ ਮਾਹੌਲ ਸੀਗਾ। ਜਾਣੀ ਪਹਿਲਾਂ ਬਹੁਤ ਵਧੀਆ ਹੁੰਦਾ ਸੀ ਟਾਈਮ, ਹੁਣ ਉਸ ਟਾਈਮ ਦਾ ਮੁਕਾਬਲਾ ਨਹੀਂ ਹੈਗਾ। ਉਹ ਟਾਈਮ ਬੜਾ ਵਧੀਆ ਹੁੰਦਾ ਸੀਗਾ, ਉਸ ਆਪਸ ਵਿੱਚ ਲੋਕਾਂ 'ਚ ਪਿਆਰ ਹੁੰਦੇ ਸੀਗੇ, ਰਿਸ਼ਤੇਦਾਰੀ ਹੁੰਦੀ ਸੀ, ਰੂਹਦਾਰੀਆਂ ਹੁੰਦੀਆਂ ਸੀਗੀਆਂ। ਹੁਣ ਤਾਂ ਰਿਸ਼ਤੇਦਾਰੀਆਂ ਰਹਿ ਗਈਆਂ, ਜੇ ਕੋਈ ਕਹਿੰਦੇ ਹੁੰਦੇ ਮਿਲਦਾ ਤਾਂ ਮਿਲ ਮਿਲ ਲੈਂਦੇ ਹਾਂ, ਜੇ ਕੋਈ ਨਹੀਂ ਮਿਲਦਾ ਚਲੋ ਆਪਣੇ ਘਰ ਠੀਕ ਆ, ਅਸੀਂ ਆਪਣੇ ਘਰ ਠੀਕ ਹੈ ਨਾ। ਤੇ ਬਹੁਤ ਫਰਕ ਪੈ ਗਿਆ ਉਸ ਸਮੇਂ ਦਾ ਹੈ ਨਾ। ਤੇ ਮੈਨੂੰ ਮੇਰੇ ਭੈਣਾਂ ਕਮੈ- ਭਰਾ ਕਮੈਂਟ ਜ਼ਰੂਰ ਕਰਿਓ ਵੀ ਕਿਹੜੇ ਕਿਹੜੇ ਆਪਣੇ ਨਾਨਕੇ ਜਾਂਦੇ ਹੁੰਦੇ ਸੀ ਛੁੱਟੀਆਂ ਕੱਟਣ ਤੇ ਸਾਰਾ ਮਹੀਨਾ ਰਹਿ ਕੇ ਆਉਂਦੇ ਹੁੰਦੇ ਸੀਗੇ ਜਾਂ ਕਿੱਦਾਂ ਕਿੱਦਾਂ ਰਹਿ ਕੇ ਆਉਂਦੇ ਹੁੰਦੇ ਸੀਗੇ। ਤੇ ਹੁਣ ਉਹੋ ਜਿਹਾ ਸਮਾਂ ਨਹੀਂ ਹੈਗਾ ਤੇ ਸਮਾਂ ਬਹੁਤ ਵਧੀਆ ਸੀ, ਉਹ ਸਮੇਂ ਨੂੰ ਹੰਢਾਇਆ ਤੇ ਬਹੁਤ ਵਧੀਆ ਰਿਹਾ ਸਮਾਂ ਉਹ ਨਾ।
ਜਦੋਂ ਵਿਆਹ ਹੋਣੇ ਰਿਸ਼ਤੇਦਾਰਾਂ ਵਿੱਚ ਮਹੀਨਾ ਮਹੀਨਾ ਪਹਿਲਾਂ ਚੱਲ ਜਾਣਾ ਤੇ ਕੰਮ ਕਾਰ ਕਰਾਉਣੇ ਜਾ ਕੇ ਹੈ ਨਾ, ਤੇ ਆਪਣਾ ਕੰਮ ਖਰਾਬ ਕਰਕੇ ਤੇ ਜਾਣਾ ਅਗਲੇ ਵਿਆਹ ਸ਼ਾਮਲ ਹੋਣ ਤੇ ਮਹੀਨਾ ਜਾਂ ਕੰਮ ਕਾਰ ਕਰਾਉਣੇ, ਤੇ ਵਧੀਆ ਲੱਗਦਾ ਹੁੰਦਾ ਸੀਗਾ ਤੇ ਰਹਿ ਵੀ ਆਉਣਾ ਨਾ, ਕੋਈ ਪਰਵਾਹ ਨਹੀਂ ਸੀ ਹੁੰਦੀ। ਤੇ ਹੁਣ ਸਾਰੇ ਅੱਜਕੱਲ੍ਹ ਆਪਣੀ ਲਾਈਫ 'ਚ ਬਿਜ਼ੀ ਆ। ਅੱਛਾ, ਮੂੰਗੀ ਨੂੰ ਪਾਣੀ ਮੋੜਿਆ, ਮੈਂ ਕਿਹਾ ਪੱਠਿਆਂ ਨੂੰ ਮੋੜਿਆ। ਠੀਕ ਆ। ਕਿੰਨੀ ਸੋਹਣੀ ਲੱਗਦੀ ਹੈ ਨਾ ਸੂਰਜ ਦੀ ਰੋਸ਼ਨੀ, ਸੂਰਜ ਵਾਂਗੂ ਹੁੰਦਾ ਨਾ ਇਹਦਾ ਮੂੰਹ ਹੈ ਨਾ, ਉੱਦਾਂ ਲੱਗਦੀ ਆ। ਸੂਰਜ ਦਾ ਮੂੰਹ ਹੁੰਦਾ, ਸੂਰਜਮੁਖੀ ਦਾ ਮੂੰਹ ਹੁੰਦਾ ਸੂਰਜ ਵੱਲ, ਤੇ ਇਹਦਾ ਵੀ ਉਹੀ ਹਿਸਾਬ ਆ ਵੀ ਇਹਦਾ ਵੀ ਮੂੰਹ ਸੂਰਜ ਵੱਲ ਆ। ਸੋਹਣੀ ਹੋ ਗਈ ਆ, ਸਪਰੇਅ ਕੀਤੀ ਨਾ ਇਹਨੂੰ। ਵਧੀਆ ਵਧੀਆ, ਚਲੋ ਠੀਕ ਆ, ਮੈਂ ਹੁਣ ਪੱਠੇ ਪੁੱਠੇ ਵੱਢ ਲਵਾਂ, ਕਿਉਂ ਪੱਠੇ ਵੱਢਣੇ ਬਹੁਤ ਵਧੀਆ ਲੱਗਦੇ ਇਹਨਾਂ ਨੂੰ। ਚਲੋ ਖੈਰ ਨਾਲ ਹੈਲਪ ਹੋ ਜਾਂਦੀ, ਹੋਰ ਗੱਲ ਕੋਈ ਨਹੀਂ ਹੈਗੀ। ਡਾਕਟਰ ਸਾਹਿਬ ਪਾਣੀ ਲਾ ਲੈਣਗੇ ਤੇ ਮੈਂ ਪੱਠੇ ਵੱਢ ਲੂੰਗੀ। ਤਾਂ ਆਪਣੇ ਘਰ ਦੇ ਕੰਮ ਦਾ ਕੋਈ ਮਿਹਣਾ ਨਹੀਂ, ਸਮਾਂ ਕੀ ਵਧੀਆ। ਤੇ ਪੱਠੇ ਤਾਂ ਹੈਗੇ ਲਹਿਰੇ ਲਹਿਰੇ ਤੇ ਕੱਚੇ ਜਿਹੇ ਪੱਠੇ ਆ ਤੇ ਬਹੁਤ ਵਧੀਆ ਪੱਠੇ ਆ। ਤੇ ਮਿੰਟੋ ਮਿੰਟੀ ਵੱਢ ਹੋ ਜਾਣੇ ਆ ਤੇ ਮਗਰੋਂ ਹੋਰ ਹੋਈ ਜਾਂਦੇ ਆ। ਤੇ ਆਪਾਂ ਸਾਰੇ ਆਹ ਪੱਠੇ ਵੱਢ ਕੇ ਇੱਥੇ ਲਾਉਣਾ ਝੋਨਾ। ਡਾਕਟਰ ਸਾਹਿਬ ਕਹਿੰਦੇ ਇਹਨੇ ਸਫਾਈ ਕਰਨੀ ਇਹਦੀ। ਉਈ ਵਾਹਿਗੁਰੂ। ਤੇ ਉਹ ਦੇਖੋ ਜੀ ਘੁੱਗੀਆਂ, ਤੁਹਾਨੂੰ ਕਿੱਦਾਂ ਦਿਖਾਵਾਂ, ਇਹ ਆ ਦੇਖੋ ਜੀ ਘੁੱਗੀਆਂ, ਕਬੂਤਰ, ਜਾਨਵਰ ਕਿੰਨੇ ਸੋਹਣੇ ਲੱਗਣ ਡੇ ਬੋਲ ਬੋਲਦੇ ਬੋਲਦੇ ਹੈ ਨਾ। ਉਹ ਦੇਖੋ ਜੀ ਜਾਨਵਰ ਚੁਗਣ ਡੇ, ਪਤਾ ਨਹੀਂ ਕੀ ਚੁਗੀ ਜਾਣ ਡੇ ਵਿੱਚੋਂ ਇਹ ਨਾ। ਤੇ ਜਦੋਂ ਆਪਾਂ ਦੂ ਲਾਗੇ ਚੱਲ ਗਏ ਇਹਨਾਂ ਦੇ ਤੇ ਫਿਰ ਇਹਨਾਂ ਨੇ ਉੱਡ ਜਾਣਾ, ਫਿਰ ਡਰ ਜਾਣਾ ਇਹਨਾਂ ਨੇ। ਤੇ ਕਿੰਨੇ ਸੋਹਣੇ ਲੱਗਣ ਡੇ ਆ ਘੁੱਗੀਆਂ, ਕਬੂਤਰ, ਤੇ ਕੁਛ ਚੁਗਦੇ ਪਏ ਆ। ਤੇ ਹੋ ਸਕਦਾ ਇਹਨਾਂ ਨੂੰ ਕੁਛ ਮਿਲਿਆ ਹੋ ਖਾਣ ਨੂੰ ਵਿੱਚੋਂ ਨਾ, ਕੋਈ ਸੁੰਡੀ ਵਗੈਰਾ ਜਾਂ ਕੁਛ ਹੋਰ। ਤਾਂ ਦੇਖੋ ਆ ਬੰਗਲੇ ਬੰਗਲੇ ਵੀ ਉੱਡਦੇ ਜਾ ਰਹੇ ਆ ਸਵੇਰੇ ਸਵੇਰੇ, ਕਿੰਨਾ ਵਧੀਆ ਮਾਹੌਲ ਆ। ਬੜਾ ਜੀਅ ਲੱਗਦਾ ਖੂਹ 'ਤੇ ਆ ਕੇ, ਪਰ ਕੋਈ ਇੱਥੇ ਘਰ ਨਹੀਂ ਹੈਗਾ, ਨਹੀਂ ਤਾਂ ਘਰ ਬਣਾ ਕੇ ਬਹਿ ਜਾਈਏ ਇੱਥੇ। ਖੁੱਲ੍ਹਾ ਮਾਹੌਲ, ਸ਼ਾਂਤ ਇੱਕਦਮ, ਕੋਈ ਹੜਕ ਨਹੀਂ, ਕੋਈ ਝੜਕ ਨਹੀਂ ਹੈਗੀ। ਤੇ ਉਹ ਹੋਰ ਆ ਕੇ ਬਹਿ ਗਿਆ। ਦੇਖੋ ਕਿੰਨੇ ਸੋਹਣੇ ਹਰੇ ਹਰੇ ਪੱਠੇ, ਇੱਕਦਮ ਵਧੀਆ। ਤੇ ਟਿੱਬਿਆਂ ਸੱਪ ਵੀ ਬਹੁਤ ਰਹਿੰਦੇ ਆ, ਕਿਉਂ ਪੁਰਾਣੀਆਂ ਵੱਟਾਂ ਹੁੰਦੀਆਂ ਇੱਥੇ ਤੇ ਸੱਪ ਵੀ ਜ਼ਿਆਦਾ ਰਹਿੰਦੇ। ਹੋਰ ਕੱਲ੍ਹ ਮੈਂ ਵੀਡੀਓ ਪਾਈ ਸੀ ਪੀਰਾਂ ਦੀ, ਬਹੁਤ ਸੋਹਣੇ ਕਮੈਂਟ ਮੇਰੀ ਭੈਣਾਂ ਨੇ, ਮੇਰੇ ਭਰਾਵਾਂ ਨੇ ਕੀਤੇ। ਬਹੁਤ ਬਹੁਤ ਤੁਹਾਡਾ ਧੰਨਵਾਦ ਆ। ਸਾਡੇ ਬਲੌਗ ਦੇਖਦੇ ਆ, ਕਮੈਂਟ ਕਰਦੇ ਆ, ਲਾਈਕ ਕਰਦੇ ਆ, ਸ਼ੇਅਰ ਕਰਦੇ ਆ, ਹੈ ਨਾ, ਤੇ ਬਹੁਤ ਵਧੀਆ ਲੱਗਦਾ।
ਬਸ ਇਹਦੇ ਸਾਥ ਤੇ ਸਪੋਰਟ ਬਣਾਈ ਰੱਖੋ ਸਾਡੇ ਨਾਲ ਤੇ ਤੁਹਾਡਾ ਬਹੁਤ ਧੰਨਵਾਦ। ਚਲੋ ਜੀ, ਹੁਣ ਪੱਠੇ ਵੱਢ ਲਈਏ, ਪੱਠੇ ਵੱਢ ਕੇ
ਆਉਣਾ ਹੀ ਆ।
ਹਾਂ ਆਊਗਾ, ਚਲੋ ਬੋਲੋ।
ਹਾਂਜੀ, ਸੋ ਆਪਾਂ ਪਾਣੀ ਲਾਇਆ ਇੱਧਰ, ਪਨੀਰੀ ਨੂੰ ਵੀ ਟੁੱਟ ਕੇ ਪੈ ਗਿਆ ਤੇ ਮੂੰਗੀ ਦੇ ਮੋੜਿਆ ਪਾਣੀ, ਸੁੱਕਦੀ ਸੀਗੀ। ਤੇ ਇੱਧਰ ਮਾਲਵੇ ਵਿੱਚ ਜਿੰਨੇ ਵੀ ਸਾਡੇ ਨਾ ਭੈਣ ਭਰਾ ਸਾਡੇ ਬਲੌਗ ਦੇਖਦੇ ਆ, ਜਿੰਨੇ ਵੀ ਯੂਟਿਊਬਰ ਆ ਮਾਲਵੇ ਵਿੱਚ, ਉਹ ਤਕਰੀਬਨ ਦਾਲਾਂ ਦਾ ਬਹੁਤ ਜ਼ਿਆਦਾ ਬੀਜਦੇ ਆ, ਦਾਲਾਂ ਦਾ ਕੰਮ ਵੀ ਕਾਫੀ ਕੰਮ ਕਰਦੇ ਆ, ਕਿਉਂਕਿ ਮੂੰਗੀ ਮਾਂਗੀ ਉੱਧਰ ਬਹੁਤ ਬੀਜਦੇ ਆ, ਰਾਜਮਾਂਹ, ਮੂੰਗੀ, ਮੋਠ, ਹੋਰ ਚੀਜ਼ਾਂ ਕਾਫੀ ਬੀਜਦੇ ਆ, ਦਾਲਾਂ, ਕਪਾਹ ਵੀ।
ਕਪਾਹ ਵੀ
ਤੇ ਜੇ ਕਿਸੇ ਮਾਲਵੇ ਕਿਸੇ ਨੂੰ ਪਤਾ ਵੀ ਆ ਜਿਹੜੀ ਪੱਤਾ ਜਿਹੜਾ ਮੂੰਗੀ ਦਾ ਆ, ਇਹਨੂੰ ਕਿਹੜੀ ਪ੍ਰੋਬਲਮ ਪੈ ਗਈ ਆ?
ਲਾਗੇ ਕਰਕੇ ਦਿਖਾਓ ਮਾੜਾ ਜਿਹਾ। ਇੱਕ ਮਿੰਟ, ਇੱਕ ਮਿੰਟ।
ਇਹ ਤੁਸੀਂ ਦੱਸੋ ਵੀ ਗਰਮੀ ਨਾਲ ਪ- ਪੱਤਾ ਜਿਹਾ ਉੱਤੋਂ ਸੜਦਾ ਝੁਲਸ ਹੋ ਗਿਆ ਤੇ ਜਾਂ ਜਾਂ ਕਹੋ ਕਿ ਇਹ ਤੇਲਾ ਆ ਚਿੱਟਾ ਜਾਂ ਹਰਾ ਤੇਲਾ ਨਾ।
ਅੱਧਾ ਸੁੱਕਾ ਤੇ ਅੱਧਾ ਖਰਾਬ ਜਿਹਾ ਨਾ।
ਤੇ ਇੱਥੇ ਤੁਹਾਨੂੰ ਰੱਖ ਕੇ ਦਿਖਾਉਂਦੇ ਆ, ਅੱਧਾ ਸੁੱਕਾ ਆ ਤੇ ਅੱਧਾ ਹਰਾ ਆ।
ਆ ਦੇਖੋ ਜੀ।
ਇਹ ਜਾਂ ਤਾਂ ਫਿਰ ਗਰਮੀ ਨਾਲ ਹੋਊਗਾ ਤੇ ਜਾਂ ਇਹ ਕੋਈ ਝੁਲਸ ਰੋਗ ਆ, ਕਿਹੜੀ ਚੀਜ਼ ਹੋਊਗੀ ਦੱਸਿਓ ਮਾੜਾ ਕਮੈਂਟ ਕਰਕੇ ਮੈਨੂੰ, ਕਿਹੜੀ ਸਪਰੇਅ ਕੀਤੀ ਜਾਊਗੀ ਤੇ ਆਪਾਂ ਉਹ ਸਪਰੇਅ ਲਾ ਕੇ ਕਰੀਏ ਇਹਨੂੰ, ਕਿਉਂਕਿ ਹਜੇ ਮ- ਮਹੀਨੇ ਦੀ ਹੋਈ ਆ।
ਕਮੈਂਟ। ਜਿਹਨਾਂ ਨੂੰ ਇਸ ਚੀਜ਼ ਬਾਰੇ ਪਤਾ ਆ।
ਤੇ ਇਹ ਹੁਣ ਤੁਸੀਂ ਦੱਸੋ ਕਮੈਂਟ ਕਰਕੇ ਮਾਲਵੇ ਵਾਲਿਓ ਵੀ ਇਹ ਕਿਹੜੀ ਪ੍ਰੋਬਲਮ, ਜਾਂ ਜੇ ਕੋਈ ਕੋਈ ਦਵਾਈ ਵਾਲਾ ਕੋਈ ਸਾਡਾ ਵੀ ਸਾਡਾ ਬਲੌਗ ਦੇਖਦਾ ਹੈ ਨਾ, ਕੋਈ ਖੇਤੀਬਾੜੀ ਸਟੋਰ ਵਾਲਾ, ਉਹ ਦੱਸੇ ਮਾੜਾ ਸਾਨੂੰ ਕਮੈਂਟ ਕਰਕੇ ਵੀ ਇਹ ਕਿਹੜੀ ਪ੍ਰੋਬਲਮ ਹੋਊਗੀ ਤੇ ਇਹਦਾ ਜੋ ਹੱਲ ਕਰੀਏ ਆਪਾਂ। ਤੇ ਮੈਂ ਅੱਜ ਵੇਖਿਆ ਵਾ ਕਾਫੀ ਵਿੱਚੋਂ ਪੱਤੇ ਹੋਏ ਆ, ਜਿੱਥੇ ਤੱਕ ਮੇਰੀ ਸ਼ੱਕ ਆ ਵੀ ਝੁਲਸ ਰੋਗ ਆ ਤੇ ਜਾਂ ਗਰਮੀ ਨਾਲ ਹੋਇਆ ਇਹ।
ਇੱਦਾਂ ਫਿਰ ਪ੍ਰੋਬਲਮ ਵੱਧਦੀ ਵੱਧ ਜਾਂਦੀ ਆ।
ਬਾਕੀ ਹੁਣ ਕਹਿ ਨਹੀਂ ਸਕਦੇ, ਤੁਸੀਂ ਆਪ ਆਪਣੇ ਰਾਏ ਸਾਰੇ ਦੱਸਿਓ ਕੀ ਚੱਕਰ ਹੋਊਗਾ, ਕਿਹੜੀ ਪ੍ਰੋਬਲਮ ਹੋਊਗੀ ਇਹਨੂੰ ਇਹ, ਤੇ ਆਪਾਂ ਜੋ ਹੈ ਨਾ ਉਸ ਚੀਜ਼ ਦੀ ਸਪਰੇਅ ਕਰ ਸਕੀਏ। ਅੱਗੇ ਸਪਰੇਆਂ ਤਿੰਨ ਕੀਤੀਆਂ ਆ, ਸੁੰਡੀ ਦੀ ਤੇ ਟਿੱਡੇ ਦੀ ਤੇ ਦੋ ਹੋਰ, ਇੱਕ ਤੇਲੇ ਦੀ ਕਰਨੀ ਆ, ਉਹ ਅੱਜ ਆਪਾਂ ਕਰ ਦੇਣੀ ਸ਼ਾਮਾਂ ਨੂੰ। ਤੇ ਫਿਰ ਵੀ ਦੱਸਿਓ ਵੀ ਆਹ ਕਿਹੜੀ ਚੀਜ਼ ਹੋਊਗੀ।
ਅਸੀਂ ਪਹਿਲੀ ਵਾਰੀ ਆ ਕੇ ਬੀਜੀ।
ਤੇ ਪਹਿਲੀ ਵਾਰ ਲਾਈ ਆ ਤੇ ਪਹਿਲੀ ਵਾਰ ਹੱਥ ਕੰਨਾਂ ਲਵਾਤੇ ਇਹਨੇ। ਤੇ ਜੇ ਤਾਂ ਉਹ ਅੱਗੇ ਲਾਉਂਦੇ ਹੁੰਦੇ ਵੱਖਰੀ ਗੱਲ ਸੀਗੀ, ਕਹਿੰਦੇ ਉਹ ਪਹਿਲੀ ਵਾਰੀ ਫਸੇ ਆ ਤੇ ਫਸ ਕਸੂਤੇ ਗਏ ਆ। ਉਹ ਨਾ ਇੰਨਾ ਖਰਚਾ ਵੀ ਆ ਗਿਆ ਆ।
ਫਸਿਆਂ ਨੂੰ ਕ- ਤੁਸੀਂ ਕਮੈਂਟ ਕਰਕੇ ਕ- ਦੱਸਿਓ ਨਾ ਵੀ।
ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੇ ਜਾਣੇ, ਮ- ਖਾਸ ਤੌਰ ਤੇ ਮਾਲਵੇ ਵਾਲੇ, ਆ ਵੀ ਇੱਧਰ ਜਗਰਾਉਂ, ਲੁਧਿਆਣਾ ਤੇ ਇੱਧਰ ਰਾਏਕੋਟ, ਮ- ਮਾਨਸਾ, ਇਹ ਤਕਰੀਬਨ ਸੰਗਰੂਰ, ਸਾਰੇ ਮੂੰਗੀ ਕਾਫੀ ਲੋਕ ਬੀਜਦੇ ਸੱਠੀ।
ਮਾਲਵੇ ਵਾਲੇ।
ਤੇ ਮੈਂ ਵੀ ਮਗਰ ਫੇਸਬੁੱਕ ਤੋਂ ਦੇਖ ਕੇ ਬੀਜ ਲਈ, ਪੰਗਾ ਮੈਂ ਹੀ ਪਾ ਲਿਆ। ਚਲੋ ਕੋਈ ਗੱਲ ਨਹੀਂ।
ਚਲ ਸਾਡੇ ਭੈਣ ਭਰਾ, ਸਾਡੀ YouTube family ਬਹੁਤ ਵਧੀਆ ਹੈ।
ਇੱਕ ਵਾਰੀ ਗਲਤ ਹੋ ਕੇ ਦੂਜਾ ਸਹੀ ਹੁੰਦਾ ਆ। ਦੱਸਿਓ ਜ਼ਰੂਰ ਮੈਨੂੰ ਕਿਹੜਾ ਰੋਗ ਆ, ਝੁਲਸ ਰੋਗ ਜਾਂ ਚ- ਤੇਲਾ ਆ ਤੇ ਜਾਂ ਇਹ ਕੋਈ ਹੋਰ ਪ੍ਰੋਬਲਮ ਆ, ਫਿਰ ਆਪਾਂ ਉਹਦੀ ਸਪਰੇਅ ਕਰ ਸਕੀਏ। ਅੱਜ ਅੱਜ ਜੇ ਕਰਨੀ ਆ ਤੇ ਕੱਲ ਕੱਲ ਚ ਕਰਾਂਗੇ।
ਚਲੋ ਠੀਕ ਆ।
ਠੀਕ ਆ।
ਉਹ ਦਿਖਾ ਦਈਏ ਇਹ ਜਾਨਵਰ ਕਿਹੜੇ ਹੋਣਗੇ?
ਜਾਨਵਰ ਕਿਹੜੇ ਹੋਣ ਤੇ ਦੱਸਿਓ। ਜੰਗਲੀ, ਇਹ ਜੰਗਲੀ ਚਕੋਰ ਆ, ਕਿਹੜੀ ਆ?
ਇਹ ਜੰਗਲੀ ਚਕੋਰ ਹੈ ਜੀ। ਕਿਹੜੀ ਕਿਹੜੀ?
ਇਹ ਆਡਾਂ ਤੋੜ ਦਿੰਦੇ ਚੁੰਝਾਂ ਮਾਰ ਮਾਰ ਕੇ ਵਿੱਚ।
ਕਿੱਡੀ ਲੰਬੀ ਚੁੰਝ ਹੈ ਨਾ, ਮੋਰ ਵਾਂਗੂ ਲੱਗਦੇ ਪਰ ਮੋਰ ਥੋੜੀ ਹੈਗੇ ਆ ਇਹ ਨਾ।
ਉਹ ਮੋਰ ਨਹੀਂ ਹੁੰਦੇ ਇਹ।
ਮੋਰ ਨਹੀਂ ਹੈਗੇ, ਪਤਾ ਨਹੀਂ ਕੀ ਜੰਗਲੀ ਜਾਨਵਰ ਆ ਕੋਈ ਇਹ। ਤੇ ਪਾਣੀ ਹੁਣ ਜਾਂਦਾ ਪਿਆ, ਚੁਗਦੇ ਪਏ ਆ। ਉਹ ਮਤਲਬ ਨੇਲ ਵੀ ਹੈਗਾ ਉੱਧਰ।
ਨੇਲ ਹੈਗਾ ਹੀ ਆ।
ਉਹ ਨੇਲ ਦੇਖੋ ਜੀ ਵੱਟ ਉੱਤੇ। ਦੇਖੋ ਕਿੰਨਾ ਕੁਛ ਤੁਹਾਨੂੰ ਦਿਖਾਉਂਦੇ ਆ, ਖੂਹ ਤੇ ਆ ਗਏ ਅਸੀਂ।
ਨਿਓਲਾ।
ਨਿਓਲਾ। ਇਹ ਕੀ ਖਾਂਦਾ ਹੁੰਦਾ ਭਲਾ? ਆਹ ਦੇਖੋ ਜੀ, ਉਹ ਚੱਲ ਗਿਆ ਨਿਓਲ। ਤੇ ਆਹ ਤੁਸੀਂ ਜਾਨਵਰ ਕਿਹੜੇ ਆ ਤੇ ਦੱਸਿਓ ਜਰੂਰ ਕਮੈਂਟ ਕਰਕੇ, ਹੈ ਨਾ। ਤੇ ਨਾ ਜਿਹੜੀ ਸਿਰ ਦੀ ਟੋਪੀ ਆ, ਉਹ ਹੈਗੀ ਲਾਲ ਜਿਹੀ ਆ ਤੇ ਚੁੰਝ ਕਿੰਨੀ ਲੰਬੀ ਆ। ਮੇਰਾ ਖਿਆਲ ਵੀ
ਟੋਪੀ ਆਪਾਂ ਆਪ ਲੱਗਦੇ ਤੇ ਇਹਨਾਂ ਨੂੰ।
ਲਾਲ ਟੋਪੀ। ਤੇ ਦੋ ਹੈਗੇ ਆ ਇਹ, ਤੇ ਪਤਾ ਨਹੀਂ ਕੀ ਨਾਮ ਇਹਨਾਂ ਦਾ। ਚਲੋ ਚੱਲਦੇ ਆ ਹੁਣ ਘਰ ਨੂੰ, ਤੇ ਧੁੱਪ ਬਹੁਤ ਚੜ੍ਹ ਗਈ, ਘਰ ਦੇ ਕੰਮ ਕਾਰ ਹੁਣ ਨਿਬੇੜੀਏ ਜਾ ਕੇ। ਤੇ ਮੋਟਰ ਚੱਲੀ ਜਾਂਦੀ ਆ। ਤੇ ਚੱਕੋ ਆਪਣੇ ਗੱਡੀਆਂ ਗੱਡੀਆਂ।
ਗਰਮੀ ਨਾ ਨਾ ਕਿਤੇ ਹੋਵੇ ਇਹ।